ਦੋਸਤੋ ਦਾਣਾ ਮੰਡੀ ਬਿਲਕਾ ਦੇ ਵਿੱਚ ਅੱਜ ਸ਼ਾਮੀ ਕਰੀਬ 6:15 ਵਜੇ ਕੁਝ ਗਲਤ ਅਨਸਰਾਂ ਨੇ ਇੱਥੇ ਇੱਕ ਆਰਥ ਤੇ ਹਮਲਾ ਕਰ ਦਿੱਤਾ ਹੈ ਹਮਲੇਦਾਰਾਂ ਨੂੰ ਦੱਸਿਆ ਗਿਆ ਕਿ ਇਸ ਆਰਥ ਦੇ ਦਫ਼ਤਰ ਦੇ ਵਿੱਚ ਲੇਬਰ ਦੇ ਵਿਅਕਤੀਆਂ ਦੇ ਉੱਤੇ ਹਮਲਾ ਹੋਇਆ ਹੈ ਉਹਨਾਂ ਦੀ ਘੁਟਮਾਰੀ ਹੋਈ ਹੈ ਇੱਕ ਵਿਅਕਤੀ ਨੂੰ ਤੇਜ ਹਥਿਆਰ ਨਾਲ ਖਤਾਨ ਬਜੀਆਂ ਗੰਭੀਰ ਜ਼ਖਮੀ ਮਜ਼ਦੂਰ ਦਾ ਇਲਾਜ ਕਰਵਾਇਆ ਗਿਆ ਨੂਰਮੰਦ ਦੇ ਸਿਵਲ ਹਸਪਤਾਲ ਵਿੱਚ ਤੇ ਇਸ ਦੌਰਾਨ ਇਸ ਦਫਤਰ ਦੇ ਦਰਵਾਜ਼ੇ ਉੱਤੇ ਵੀ ਤੇਜ਼ ਹਥਿਆਰ ਦੇ ਟੱਕ ਤੁਸੀਂ ਲੱਗੇ ਦੇਖਿਆ ਤੇ ਆਓ ਆਰਤ ਦੇ ਮਾਲਕ ਅਸ਼ੋਕ ਕੁਮਾਰ ਅਗਰਵਾਲ ਤੇ ਹੋਰ ਸਾਥੀ ਆਰਤੀਆਂ ਨੇ ਇਸ ਮੌਕੇ ਤੇ ਦੱਸਿਆ ਕਿ ਦੋ ਦਿਨ ਪਹਿਲਾਂ ਇਸ ਮੰਡੀ ਵਿੱਚੋਂ ਥਾਣਕਦਿਆਂ ਭੋਰੀਆਂ ਚੋਰੀ ਕਰਨ ਆਏ ਕੁਝ ਵਿਅਕਤੀ ਫੜੇ ਗਏ ਅੱਜ ਉਹਨਾਂ ਵਿਅਕਤੀਆਂ ਦੇ ਵਿਰੁੱਪ ਨੇ ਇੱਥੇ ਆ ਕੇ ਹਮਲਾ ਕੀਤਾ ਤੇ ਆਓ ਤੁਹਾਨੂੰ ਸੁਣਾਉਨੇ ਆ ਇਸ ਮੌਕੇ ਤੇ ਆਰਤੀਆਂ ਨੇ ਕੀ ਇਸ ਸਾਰੀ ਕਹਾਣੀ ਬਾਰੇ ਦੱਸਿਆ ਪੁਲਿਸ ਮੌਕਾ ਦੇ ਗਈ ਹੈ ਤੇ ਆਰਤੀਆਂ ਦੇ ਵਿੱਚ ਸਹਿਮ ਹੈ ਇਹ ਇਹ ਗੁੰਡਾਗਰਦੀ ਜਿਹੜੀ ਆ ਉਹ ਕਾਰੋਬਾਰ ਦੇ ਵਿੱਚ ਸਹਿ ਪੈਦਾ ਕਰ ਗਈ ਹੈ ਤੇ ਆਓ ਸੁਣਾਉਨੇ ਆ ਤੁਹਾਨੂੰ ਇਸ ਮੌਕੇ ਤੇ ਆਰਤੀਆਂ ਨੇ ਕੀ ਕਿਹਾ ਤੁਸੀਂ ਦੱਸੋ ਅੱਜ ਇਹ ਅਸ਼ੋਕਪੁਰ ਪਾਸੇ ਪਤਾ ਲੱਗਾ ਕਿ ਇੰਨੇ ਗੁੰਡੇ ਆ ਤੁਹਾਡੇ ਕੋਲ ਆਇਆ ਹਮਲਾ ਕਰਕੇ ਗਿਆ ਕੀ ਗੱਲਬਾਤ ਹੋਈ ਦੱਸੋ ਇਹ ਗੱਲ ਇਹ ਆ ਜੀ ਪਰਸੋ ਰਾਤ ਦੀ ਗੱਲ ਆ 11:30 ਵਜੇ ਮੈਨੂੰ ਫੋਨ ਆਇਆ ਮੈਂ ਜਲੰਧਰ ਸੀ ਸਤਾ ਪਿਆ ਕਰ ਜੀ ਕਹਿੰਦੇ ਬਾਉ ਜੀ ਬੰਦੇ ਆਏ ਆ ਕੰਕ ਦੀਆਂ ਬੋਰੀਆਂ ਚੱਕਦੇ ਸੀ ਮੋਟਰਸਾਈਕਲ ਤੇ ਇੱਕ ਬੰਦਾ ਸੀ ਫੜ ਲਿਆ ਇੱਕ ਭੱਜ ਗਿਆ ਅੱਛਾ ਜੀ ਦੋ ਮੋਟਰਸਾਈਕਲ ਇੱਕ ਮੋਟਰਸਾਈਕਲ ਫੜ ਕੇ ਅਸੀਂ ਅੰਦਰ ਰੱਖ ਲਿਆ ਇਹਨਾਂ ਨੇ ਉਹਦੇ ਲਫੜ ਲੁਫੜ ਮਾਰ ਕੇ ਉਹਨੂੰ ਭਜਾ ਦਿੱਤਾ ਚੱਲ ਗਿਆ ਉਹ ਅੱਛਾ ਜੀ ਉਹ ਮੁੰਡਾ ਚਲੇ ਗਿਆ ਲਫੜ ਮਾਰ ਕੇ ਉਸ ਤੋਂ ਬਾਅਦ ਕੱਲ ਆ ਕੇ ਨਾ ਸੁਣੋ ਉਹਦੇ ਕੋਲ ਮੈਂ ਤਰਲਾ ਕਰਕੇ ਆ ਕੇ ਪਹਿਲਾਂ ਤਾਂ ਇੱਕ ਮੋਟਰਸਾਈਕਲ ਲੈ ਗਿਆ ਨਵਾਂ ਮੋਟਰਸਾਈਕਲ ਸੀ ਕੋਈ ਨੰਬਰ ਨਹੀਂ ਸੀ ਨੰਬਰ ਤਾਂ ਨਹੀਂ ਸੀ ਉਹ ਕਹਿੰਦੇ ਨੰਬਰ ਪਲੇਟਾਂ ਦਿੱਤੀਆਂ ਹੋਇਆ ਜਾਨੀ ਕਿ ਨਵਾਂ ਮੋਟਰਸਾਈਕਲ ਤਾਂ ਦੂਸਰਾ ਕੱਲ ਦੁਪਹਿਰ ਨੂੰ ਆ ਕੇ ਮੈਂ ਉਸ ਵੇਲੇ ਵੀ ਹੈ ਨਹੀਂ ਸੀ ਇੱਥੇ ਮੈਂ ਤਰਲ ਕਰਕੇ ਉਹ ਵੀ ਲੈ ਗਿਆ ਉਹ ਕੰਮ ਖਤਮ ਹੋ ਗਿਆ ਮੈਂ ਕਿ ਚਲੋ ਜਾਂਦੇ ਚਲੋ ਕਿਹੜੀ ਗੱਲ ਆ ਅੱਜ ਅੱਜ ਸ਼ਾਮੀ ਮੈਂ ਤਾਂ ਸ਼ੈਨਰ ਤੇ ਸੀਗਾ ਹਾਂ ਮੈਨੂੰ ਇੱਕਦਮ ਬਈਆਂ ਦਾ ਫੋਨ ਆਇਆ ਬਾਉ ਜੀ ਬਾਹਰ ਬੰਦੇ ਆ ਗਏ ਆ ਅਸੀਂ ਦਰਵਾਜ਼ਾ ਅੰਦਰੋਂ ਲਾ ਲਿਆ ਤਾਂ ਕਿਰਪਾਨਾਂ ਮਾਰੀ ਜਾਂਦੇ ਬਾਹਰ ਬੰਦਿਆਂ ਨੂੰ ਕੁੱਟੀ ਜਾਂਦੇ ਆ ਜੀ ਮੈਂ ਉਸੇ ਵੇਲੇ ਇੱਥੇ ਆਇਆ ਮੈਂ ਸੋਨੂੰ ਨਾਲ ਲੈ ਕੇ ਆਇਆ ਉਸੇ ਵੇਲੇ ਆ ਕੇ ਦਿਖਾਇਆ ਉਹਨਾਂ ਨੇ ਸਾਡੇ ਉਹ ਤੇ ਨੂੰ ਭੱਜ ਗਏ ਆ ਤਾਂ ਉਹ ਮੁੰਡਾ ਜਿਹਦੇ ਸੱਟ ਲੱਗੀ ਆ ਸਿਰ ਦੇ ਵਿੱਚ ਟਾਂਕੇ ਲਵਾਉਣ ਗਏ ਆ ਪਹਿਲਾਂ ਇੱਥੇ ਪੱਟੀ ਕਰਾਉਣ ਗਏ 9 ਤਿੰਨ ਮੋਟਰਸਾਈਕਲ ਤਿੰਨ ਤਿੰਨ ਬੰਦੇ ਮੂਹ ਬੰਨੇ ਆ ਮੂਹ ਬੰਨੇ ਆ ਹਾਂਜੀ ਤੇ ਡਾਕਟਰ ਸੀ ਜਾਂ ਕਿਰਪਾਨਾ ਇਹ ਮੈਂ ਨਹੀਂ ਦੇਖੀ ਆ ਜੀ ਦੱਸੋ ਕਿਰਪਾਨਾ ਸੀ ਕਿ ਡਾਕਟਰ ਕੋਲੇ ਉਹ ਧਰਮਿੰਦਰ ਉਹਨਾਂ ਕੋਲੇ ਕੀ ਸੀ ਕਿਰਪਾਨਾ ਸੀ ਕਿ ਕੀ ਸੀ ਕੀ ਸੀ ਓਏ तू कृपाना और और सी करपान सी है? तू मैं अंदर, मैं तो गया। नहीं टूटा अंदर तू तो अंदर रहा है आया पता ਕਰਪਾਣਾ ਸੀ ਕਿ ਹੋਰ ਦੱਤਰ ਪੁੱਤਰ ਸੀਗੇ 500 ਔਰ 70 ਸੀ ਦੱਤਰ ਦੱਤਰ ਨਾਲ ਕਿੰਨੇ ਆਦਮੀ ਸੀ ਕਿਤੇ ਮੱਚੀਆ 12 ਸੀ ਦਿਨ ਦਿਨ ਘਟੇ ਚਾਹ ਜਦੋਂ ਸੀ ਤਿੰਨ ਤੇ ਚਾਰ ਚਾਰ ਸੀ 12 ਸੀ ਫੇ ਬੰਦੇ ਹਾਂਜੀ ਬਾਹਰ ਕੋ ਬਾਹਰ ਕਿਸੇ ਕੋ ਪੀਟਾ ਵੀ ਹਾਂਜੀ ਇੱਕ ਨੂੰ ਪਿੱਟਿਆ ਸੀ ਵਿਚਾਰੇ ਚਾਰ ਆਪਣੇ ਪੰਜਾਬੀ ਬੰਦਾ ਪੰਜਾਬੀ ਬੰਦਾ ਉਹਦਾ ਨਾਮ ਕੀ ਆ ਚਾਹ ਦੇ ਦਾ ਕਾਲੂ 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 ਆਪਣਾ ਪੰਜਾਬੀ ਬੰਦਾ ਕੋਈ ਦਿੱਤੇ ਲੋ ਹਾਂਜੀ ਉਹਨੂੰ ਵਿਚਾਰੇ ਦੇ ਇਲਾਜ ਕਰਾਉਣ ਲਈ ਹੁਣ ਨੂਰਮਲ ਗਏ ਆ

ਗੁੰਡਾ ਕੀ ਲੱਗਦਾ ਇਹ ਛੜਿਆਂ ਗੁੰਡਾ ਕਰਦੀ ਆ ਜੀ ਛੜਿਆਂ ਦੱਸੋ ਗੱਪਰ ਦੇਖੋ ਤਾਂ ਸਹੀ ਛੜੀਆਂ ਤੇ ਕਾਨਾ ਕਿੱਦਾਂ ਭੰਗ ਗਏ ਆ ਹਾਂ ਜੀ ਸਾਡੇ ਤੇ ਹਮਲਾ ਕਰ ਜੂਗੀ ਮੰਡੀ ਦੇ ਉਹੀ ਤਾਂ ਗੱਲ ਆ ਪਹਿਲੇ ਤਾਂ ਆਇਆ ਇਹ ਮੁੰਡੇ ਨੂੰ ਪੁੱਛਦਾ ਪਿਸਤੌਲ ਮਿਲਣਾ ਕਿੱਥੇ ਇਹਨੂੰ ਕਹਿੰਦਾ ਪਿਸਤੌਲ ਕਦੇ ਦੇਖਿਆ ਅੱਛਾ ਇਹਨੂੰ ਪੁੱਛਦਾ ਸੀ ਉਹ ਕੱਲਾ ਇੱਥੇ ਬੈਠਾ ਸੀ ਅੱਛਾ ਫਿਰ ਆ ਕੇ ਕਹਿੰਦੇ ਬਿਰੀਆਂ ਤੋਂ ਕੋਕ ਤੇ ਇੱਕ ਬੁਰਾ ਸਿਆਣਾ ਜਿਹਾ ਸੀ ਉਹਨੂੰ ਕਹਿੰਦਾ ਉਹ ਹੈ ਨਹੀਂ ਉਹ ਜਾ ਇਦਾਂ ਫੜ ਲਿਆ ਕਹਿੰਦਾ ਬਿਰੀਆਂ ਦੇਣਾ ਕੀ ਨਹੀਂ ਦੇਣਾ ਲੈ ਲੋ ਫਿਰ ਇੱਕ ਬੰਦੇ ਬੋਰੀ ਚੱਕਰ ਲੱਗਾ ਹੈਗੇ ਉਹੀ ਸਮੇਂ ਕੀ ਇਹ ਹੀ ਆ ਜੀ ਆਹ ਉਹੀ ਆ ਕਿਉਂ ਗਾਉਂ ਤੂ ਆਹ ਉਹੀ ਆ ਹਾਂਜੀ ਐ ਉਹੀ ਆ ਸੱਚਾ ਸਾਨੂੰ ਪੰਪ ਤੇ ਇੱਥੇ ਆ ਆ ਇੱਥੇ ਘਰ ਵਿੱਚ ਰਹਾ ਤੂੰ ਵੀ ਆ ਗੁਜਰਾ ਦਾ ਲੜਕਾ ਐ ਇੱਥੇ ਜੀ ਦਿਖਾ ਇਹਨਾਂ ਨੂੰ ਉਹ ਫੋਟੋ ਦਿਖਾ ਲੜਕਾ ਐ ਜੀ ਇੱਥੇ ਆ ਕੇ ਪੰਪ ਤੇ ਧੰਕੀ ਦੇ ਗਿਆ ਕਹਿੰਦਾ ਜੀ ਸਰਵਾਰਾ ਪੰਪ ਲੁੱਟਿਆ ਉਹਨਾਂ ਨੇ ਕੀ ਉੱਥੇ ਕੀ ਤੁਸੀਂ ਕਹਿੰਦੇ ਪੁਲਿਸ ਵਾਲਿਆਂ ਨੇ ਕਰਦੇ ਆ ਕਹਿੰਦਾ ਇੱਥੇ ਕਹਿੰਦਾ ਇੱਥੇ ਅਸੀਂ ਵੀ ਕਹਿੰਦਾ ਬਹੁਤ ਕੁਝ ਕਰ ਸਕਦੇ ਆ ਆ ਬੰਦਾ ਐ ਜੀ ਇੱਥੇ ਗੁਜਰਾ ਦਾ ਜਿਹੜਾ ਇੱਥੇ ਪੰਪ ਤੇ ਆ ਕੇ ਧੰਕੀ ਸਾਡੇ ਬੰਦੇ ਨੂੰ ਦੇ ਗਏ ਨੋੜ ਦਿੰਦਾ ਵੀ ਪੀਲੇ ਨਕਮੇ ਨੋੜ ਦਿੰਦਾ ਵੀ ਤੇਜਵਾ ਕਹਿੰਦਾ ਮੈਨੂੰ ਤਾਂ ਆਹੀ ਹੈ ਤੇ ਦੇਨੇ گا ਉਹ ਨੀ ਕਹਿੰਦਾ ਕੋਈ ਗੱਲ ਨਹੀਂ ਤੇ ਦੇ ਕੋਲਸ ਨੂੰ ਤੁਸੀਂ ਸ਼ਿਕਾਇਤ ਕੀਤੀ ਇਸ ਗੱਲ ਦੀ ਸ਼ਿਕਾਇਤ ਅਸੀਂ ਕਿਹਾ ਚੱਲ ਛੱਡ ਕੋਈ ਗੱਲ ਨਹੀਂ ਇਨੀ ਛੋਟੀ ਗੱਲ ਨੂੰ ਕੀ ਲੈਣਾ ਹੁਣ ਅੱਜ ਆਹ ਵਾਰ ਦਾਤ ਹੋ ਗਈ ਹੁਣ ਦੱਸੀ ਕਿ ਜਦੋਂ ਲਾਪੇ ਦੀਆਂ ਵੀ ਗੱਲ ਕੋਈ ਵੀ ਸਾਨੂੰ ਅੱਜ ਕੁਝ ਕਹਿ ਕੇ ਜਾ ਸਾਧਾ ਜੀ ਉੱਥੇ ਬੈਠੇ ਠੀਕ ਹੈ ਦੇਖ ਕਿੱਥੇ ਰਿੰਦਾ ਫੜਾ ਫੜੀ ਕੋਲਸ ਬਾਕੀ ਦਾ ਇੱਤੇ ਜੀ ਆਪ ਆਪਣੇ ਮੰਡੀ ਦੇ ਲਾਗੇ ਅਜੀਤਾਂ ਮੰਗ ਕਰਦੇ ਆ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸ਼ਰੇਆ ਬਿਚਾਰਿਆਂ ਨੂੰ ਮਾਰ ਜਾਣਾ ਸੀ ਭਈਆਂ ਨੂੰ ਮਾਰ ਜਾਂਦੇ ਹਾਂ ਸਾਨੂੰ ਹੀ ਭਰਨੇ ਪੈ ਰਹੇ ਸੀਗੇ ਜੀ ਭਰਨਾ ਤਾਂ ਸਾਨੂੰ ਹੀ ਪੈਣਾ ਸੀਗਾ ਜੀ ਇਹਨਾਂ ਨੂੰ ਮਾਰ ਜਾਂਦੇ ਜਾਂ ਕਿਸੇ ਨੂੰ ਕੁਛ ਕਰ ਦਿੰਦੇ ਭਰਨਾ ਤਾਂ ਸਾਨੂੰ ਪੈਣਾ ਸੀ ਸਾਨੂੰ ਤਾਂ ਭਰਨਾ ਤਾਂ ਸਾਨੂੰ ਪੈਣਾ ਸੀ ਹਾਂ ਇਹ ਕਮਾ ਪਥੇਰ ਤੇ ਇੱਕ ਪੂਰੀ ਛਾਪਣਾ ਮਾਰ ਕੇ ਫਿਰ ਛਾਪਣਾ ਇਹਦੇ 5 ਲੱਖ ਰੁਪਏ ਸੀ ਇਹ ਦੁਨਿਆਵੀ ਅਸੀਂ ਭਰੇ ਨਹੀਂ ਅਸੀਂ ਭਰੇ ਨਹੀਂ ਮੈਂ ਕਿਹਾ ਅਸੀਂ ਭਰੇ ਨਹੀਂ ਕੰਮ ਨਹੀਂ ਸੀ ਕਰੀ ਬਾਹਰੋਂ ਆਈ ਸੀ ਕਿਤੇ ਮੈਂ ਜਿਹੜਾ ਦੁਕਾਨ ਦੇ ਖਰੀਦਦਾਰ ਆ ਕਰਿਆਨੇ ਦੀ ਦੁਕਾਨ ਤੇ ਇਹਦੇ ਮਗਰ ਲੱਗੇ ਹੋਏ ਸੀ ਕਿ ਇਹਦਾ ਇਹੀ ਬੰਦੇ ਆਉਂਦਾ ਰਾਤਾਂ ਨੂੰ ਇਤੋਂ ਤੈਨੂੰ ਕੁਝ ਨਹੀਂ ਕਰ ਸਕਦਾ ਆਪਾ ਤੈਨੂੰ ਇਤੋਂ ਵੇਚ ਕੇ ਜਾਣਾ ਕਿ ਮੇਰਾ ਚੌਧਰੀ ਦਾ ਮੁੰਡਾ ਰਜਤ ਨਾਮ ਦਾ ਤੋਂ ਇੱਕ ਬੰਦੇ ਹੋਰ ਸੀ ਇੱਕ ਰਿੱਖੀ ਪਾਜੀ ਮੈਨੂੰ ਫਿਰ ਛੱਡ ਕੇ ਗਿਆ ਚਾਰ ਬੰਦੇ ਨੂੰ ਇੱਕ ਤੋਂ ਫਿਰ ਅੱਪਾ ਬੱਚੇ ਜਾਨ ਬਚਾ ਕੇ ਕਲਿੱਦਾ ਵੀ ਚੱਲ ਜਾਣਾ ਨਹੀਂ ਤਾਂ ਮਰ ਮਰ ਜਾਣਾ ਪਾਇ ਜੀ